ਜੋ ਕਿਤਾਬ ਦੇ ਵਿੱਚ ਲਿਖਿਆ ਹੈ ਉਹ ਤੂੰ ਪੜ੍ਹਿਆ ਹੈ ਪਰ ਜੋ ਕਿਤਾਬ ਦੇ ਵਿੱਚ ਹੈ ਉਹ ਤੂੰ ਨਹੀਂ ਹੈ ਨਮ ਹੱਕ ਕਾ ਕਬਦ ਨਾਦਾਨੁ ਸ਼ਮੰਦ ਚਾਰ ਪਾਏ ਬਰੋਏ ਕਿਤਾਬੇ ਚੰਦ ਇਕਬਾਲ ਕਹਿੰਦੇ ਨੇ ਤੇ ਇੰਜ ਗੱਲ ਹੋ ਗਈ ਜਿਵੇਂ ਕਿਸੇ ਚੌਪਾਏ ਜਾਨਵਰ ਖੋਤੇ ਦੇ ਉੱਤੇ ਕਿਤਾਬਾਂ ਲੱਧ ਦਿੱਈ ਹੈ ਤੇ ਉਹ ਹੁਣ ਭਗਤ ਬਣ ਗਿਆ ਪੁਰਾਣੇ ਜ਼ਮਾਨੇ ਵਿੱਚ ਬੈਲ ਉੱਠ ਖੋਤਿਆਂ ਦੇ ਉੱਤੇ ਪੁਸਤਕਾਂ ਲੱਦ ਕੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਲੈ ਜਾਇਆ ਜਾਂਦੀਆਂ ਸਨ ਤੇ ਜਿਹੜਾ ਖੋਤਾ ਹੁਣ ਪੁਸਤਕਾਂ ਗਿਆਨ ਦੀਆਂ ਭਰੀਆਂ ਹੋਈਆਂ ਲੱਦ ਕੇ ਲੈ ਜਾ ਰਿਹਾ ਉਹ ਪੰਡਤ ਬਣ ਕੇ ਗਿਆਨੀ ਹੋ ਗਿਆ ਉਹ ਸੰਤ ਬਣ ਗਿਆ ਭਗਤ ਬਣ ਗਿਆ اے ਬੰਦੇ ਤੂੰ ਦਾਰਸ਼ਨਿਕ ਹੈ ਫਿਲਾਸਫਰ ਹੈ ਗਿਆਨੀ ਹੈ ਪਰ ਇਹ ਗਿਆਨ ਤੇਰੇ ਜੀਵਨ ਵਿੱਚ ਨਹੀਂ ਹੈ ਸਿਰਫ ਤੇਰੇ ਦਿਮਾਗ ਵਿੱਚ ਇਹ ਗਿਆਨ ਦਾ ਬੋਝ ਹੀ ਤੂੰ ਚੁੱਕਿਆ ਹੋਇਆ ਹੋਰ ਕੁਝ ਨਹੀਂ ਪੰਡ ਚੁੱਕੀ ਹੋਗੀ ਇਹਦੇ ਨਾਲ ਮਨ ਦੀ ਝੂਠ ਨਹੀਂ ਲੈਂਦੀ ਝੂਠ ਨਾ ਰਾਗੇ ਝੂਠ ਨਾ ਵੇਦੇ ਬੜੇ ਬੜੇ ਧੂਆਂ ਧਾਰ ਤਕਰੀਰਾਂ ਕਰਨ ਵਾਲੇ ਦੇਖ ਲੈਣੇ ਕੁਝ ਵੀ ਨਹੀਂ ਝੂਠ ਨਾ ਰਾਗੇ ਝੂਠ ਨਾ ਵੇਦੇ ਝੂਠ ਨਾ ਚੰਦ ਸੂਰਜ ਕੀ ਭੇਦੀ ਚੰ드ਰਮਾ ਤੇ ਸੂਰਜ ਦੇ ਕੁਝ ਵਖ ਵਖ ਬਿੰਨ ਬਿੰਨ ਪੁਰਬ ਮਨਾਏ ਜਾਂਦੇ ਨੇ ਔਰ ਉਹ ਪੁਰਬ ਨੇ 10 10 ਪੁਰਬ ਸਦਾ ਦਸਾਹਰਾ 10 ਪੁਰਬ 10 ਦੋਖਾਂ ਨੂੰ ਨਾਸ ਕਰਨ ਵਾਲੇ ਮੰਨੇ ਨੇ ਪੰਡਤਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਦੇ ਜ਼ਿਕਰ ਕੀਤੇ ਨੇ ਤੇ ਕਿਹੜੇ 10 ਪੁਰਬ ਜਿਹਦੇ ਚ ਅੰਦਾਜ਼ਨ ਚੰਦਰਮਾ ਦੇ ਪੁਰਬ ਜ਼ਿਆਦਾ ਨੇ ਪੂਰਨਮਾਸ਼ੀ ਮਸੀਆ ਇਕਮਥਿਤ ਇਤਵਾਰ ਚਾਨਣਾ ਕੁਝ ਪੁਰਬ ਸੂਰਜ ਦੇ ਨੇ ਸੰਕਰਾਂਤ ਸੂਰੀਏ ਗ੍ਰਹਿ ਇਤਿਆਦਕ ਇਹ ਸਾਰੇ ਪੁਰਬ ਚੰ드ਰਮਾ ਤੇ ਸੂਰਜ ਨਾਲ ਸੰਬੰਧਿਤ ਨੇ ਤੇ ਪੂਰਨਮਾਸ਼ੀ ਹੁਣ ਸਹਜੇ ਸਹਜੇ ਸਾਡੇ ਵਿੱਚ ਵੀ ਪਰਚਲਤ ਆਉਂਦੀ ਜਾਂਦੀ ਹੈ ਇਹਦਾ ਗੁਰਮਤ ਗੁਰੂ ਘਰ ਨਾਲ ਦੂਰ ਦਾ ਵੀ ਕੋਈ ਸੰਬੰਧ ਨਹੀਂ ਬਈ ਆਓ ਗੁਰਦੁਆਰੇ ਚ ਪੂਰਨਮਾਸ਼ੀ ਹੈ ਸਮਝ ਲਓ ਗੁਰਦੁਆਰਾ ਨੇ ਮਨਮੱਧਾ ਖਾੜਾ ਬਣਾਇਆ ਜਾ ਰਿਹਾ ਹੈ ਮਨਮੱਧਾ ਅੱਡਾ ਬਣਾਇਆ ਜਾ ਰਿਹਾ ਹੈ ਮੈਂ ਇਤਨੀ ਅਰਜ਼ ਕਰਦਿਆਂ ਕੋਈ ਗੱਲ ਗੁਰਮਤਿ ਦੀ ਕਸੌਟੀ ਤੇ ਪੂਰੀ ਨਾਉ ਤੇ ਨਾ ਤੇ ਦਾਸ ਨੂੰ ਕੋਈ ਅਹਿਸਾਸ ਕਰਾ ਦੇ ਵੀ ਇਸ ਸਟੇਜ ਦੇ ਤੇ ਹੱਥ ਜੋੜ ਕੇ ਮੈਂ ਖਿਮਾ ਮੰਗ ਲਵਾਂਗਾ ਬੀਪੋ ਲੋਗੇ ਮੈਥੋਂ ਔਰ ਜੇ ਗੁਰਮਤਿ ਦੀ ਗੱਲ ਆਖੀ ਹੈ ਤੇ ਕਿਸੇ ਦਾ ਹਿਰਦਾ ਦੁਖਦਾ ਹੈ ਮੈਂ ਤੇ ਇਹ ਆਖਾਂ ਗੁਰੂ ਇਸ ਦਾ ਹਿਰਦਾ ਇਤਨਾ ਦੁਖਾ ਕੇ ਗੁਰਮਤ ਨੂੰ ਮੰਨ ਨਹੀਂ ਲੱਗਿਆ ਚਲੋ ਦੁਖੀ ਹੋ ਕੇ ਹੀ ਮੰਨਣਾ ਕੰਮ ਸਿੱਖਾ ਪੀੜਤ ਹੋ ਕੇ ਹੀ ਮੰਨਣਾ ਪੂਰਨ ਮਾਸ਼ੀ ਦਾ ਦੂਰ ਦਾ ਵੀ ਕੋਈ ਸੰਬੰਧ ਨਹੀਂ ਹੈ ਗੁਰਮਤ ਨਾਲ ਪ੍ਰਾਚੀਨ ਸਮੇਂ 'ਚ ਜਦ ਸਮੇਂ ਨੂੰ ਪਰਖਣ ਦਾ ਕੋਈ ਜ਼ਰੀਆ ਨਹੀਂ ਸੀ ਦਿਨ ਦਿਹਾੜ ਦੀ ਗਿਣਤੀ ਰੱਖਣੀ ਹੈ ਤੋ ਕਿਵੇਂ ਰੱਖੀ ਜਾਏ ਜਿਸ ਦਿਨ ਚੰ드ਰਮਾ ਪੂਰਨ ਹੋ ਜਾਂਦਾ ਸੀ ਤੇ ਕਹਿੰਦੇ ਸਨ ਪੂਰਨ ਮਾਸ ਮਾਸ ਕਹਿੰਦੇ ਨੇ ਮਹੀਨੇ ਮਹੀਨਾ ਪੂਰਾ ਹੋ ਗਿਆ ਬਸ ਇੰਨੀ ਗੱਲ ਹੈ ਇਹ ਗਿਣਤੀ ਦਾ ਇੱਕ ਆਧਾਰ ਸੀ ਹੁਣ ਕੁਝ ਨਹੀਂ ਸੀ ਤੇ ਜੇ ਬੜੀ ਪਵਿੱਤਰ ਪੂਰਨ ਮਾਸੀ ਹੈ ਜੀ ਆਓ ਜੀ ਪਵਿੱਤਰ ਦਿਹਾੜਾ ਇਦਾਂ ਮਤਲਬ 29 ਦਿਹਾੜੇ ਤੇ ਅਪਵਿੱਤਰ ਨੇ ਨਾ ਤੇ ਜਿਸ ਰੱਬ ਨੇ 29 ਦਿਹਾੜੇ ਅਪਵਿੱਤਰ ਬਣਾ ਦਿੱਤੇ ਉਹ ਰੱਬ ਆਪ ਕਿੱਥੇ ਪਵਿੱਤਰ ਹੋਵੇਗਾ ਉਹ ਆਪ ਚੰਗਾ ਹੋ ਸਕਦਾ ਜਿਹਨੇ ਅਪ ਪਵਿੱਤਰ 29 ਦਿਨ ਬਣਾ ਦਿੱਤੇ ਤੇ ਕੋਈ ਦਿਨ ਪਵਿੱਤਰ ਬਣਾਇਆ ਇਸ ਤਰ੍ਹਾਂ ਦੇ ਚੱਕਰਾਂ ਚ ਬੁਥੇਰੀ ਦੁਨੀਆ ਪਈ ਐ ਮੰਗਲਵਾਰ ਭੈੜਾ ਐ ਸ਼ਨੀਵਾਰ ਭੈੜਾ ਤੇ ਪੁੱਛ ਲਈ ਹੁਣ ਮੰਗਲਵਾਰ ਬਣਾਇਆ ਕਿਸ ਨੇ ਰੱਬ ਨੇ ਤੇ ਜਿਹੜਾ ਇਤਨਾ ਭੈੜਾ ਦਿਨ ਬਣਾਉਂਦਾ ਉਹ ਆਪ ਕਿੱਥੋਂ ਚੰਗਾ ਹੋਵੇਗਾ ਜਿਹੜਾ ਸ਼ਨੀਵਾਰ ਇਤਨਾ ਭੈੜਾ ਬਣਾ ਦਿੰਦਾ ਲੋਕੀ ਕਹਿੰਦੇ ਨੇ ਸ਼ਨੀਵਾਰ ਦਾ ਗ੍ਰਹਿ ਤੇ ਇਹ ਕੋਈ ਦਿਨ ਚੰਗਾ ਨਹੀਂ ਤੇ ਲਗਨ ਸ਼ਗਨ ਦੇ ਚੱਕਰ ਵਿੱਚ ਬੁਥੇਰੇ ਸਿੱਖ ਵੀ ਪਏ ਹੋਏ ਨੇ ਇਹ ਵੀ ਮਾਰਜ ਕਰਦੇ ਤੇ ਸਤਿ ਆਂਦੀ ਬਾਣੀ ਦਾ ਫੈਸਲਾ ਜਦ ਆਪਨ ਆਪ ਆਪ ਉਰਧਾਰੇ ਤੋ ਸਗਨ ਅਬ ਸਗਨ ਕਹਾਂ ਦੀ ਚੱਲੇ ਫਿਰ ਸਗਨ ਅਬ ਸਗਨ ਤਿਸ ਕੋ ਲਗੇ ਜਿਸ ਚੀਤ ਨਾ ਆਵੇ ਜਿਹਨੂੰ ਕਰਤਾਪੁਰਖ ਚੇਤੇ ਨਹੀਂ ਆਉਂਦਾ ਉਹ ਸਗਨ ਅਬ ਸਗਨ ਦੇ ਚੱਕਰੇ ਚ ਪੈਂਦਾ ਉਹ ਦਿਨ ਦਿਹਾੜਿਆਂ ਦੇ ਚੱਕਰੇ ਚ ਪੈਂਦਾ ਤੇ ਬਹੁਤਿਆਂ ਨੂੰ ਇਹ ਵੀ ਰਾਮ ਮੈਂਦਰ ਬਾਹਰ ਹੀ ਮੁਲਕਾਂ ਜਿਆਦਾ ਦੇਖਿਆ ਇਧਰੇ ਆਨੰਦ ਕਾਰਜ ਹੋ ਰਿਹਾ ਹੋਵੇ ਕਹਿੰਦੇ 12 ਵਜੇ ਤੋਂ ਪਹਿਲੇ ਹੋਵੇ ਪਹਿਲੇ ਤੇ 12 ਵਜੇ ਤੋਂ ਬਾਅਦ ਕਿਹੜਾ ਅਸਮਾਨ ਡੈਪੈਣਾ ਹੈ ਇਹਦਾ ਮਤਲਬ ਅੱਧਾ ਦਿਨ ਰੱਬ ਨੇ ਭੈੜਾ ਹੀ ਬਣਾਇਆ ਹੈ ਨਾ 12 ਵਜੇ ਤੋਂ ਬਾਅਦ ਦਿਨ ਚੰਗਾ ਨਹੀਂ ਤੇ ਹੁਣ ਇਹ ਕਿੱਥੋਂ ਐਵੇਂ ਜਿਹੜੇ ਵਹਿਮ ਤੋਂ ਮਾਤ ਨੇ ਨਾ ਕਿ ਪਰੰਪਰਾ ਦੇ ਨਾਲ ਚੱਲਦੇ ਨੇ ਪੀੜੀ ਦਰ ਪੀੜੀ ਚੱਲਦੇ ਨੇ ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਪਰੰਪਰਾਵਾਦੀ ਨਹੀਂ ਹੈ ਸਤਵਾਦੀ ਹੈ ਸੱਚ ਕੀ ਹੈ ਸਚਾਈ ਕੀ ਹੈ ਪਰੰਪਰਾ ਕੀ ਹੈ ਇਹਦਾ ਕੋਈ ਮਤਲਬ ਨਹੀਂ ਸਚਾਈ ਕੀ ਹੈ ਸਿੱਖ ਦਾ ਮਤਲਬ ਹੈ ਸਚਾਈ ਨੂੰ ਕਬੂਲ ਕਰਨਾ ਪਰੰਪਰਾ ਨੂੰ ਕਬੂਲ ਕਰਨਾ ਇਹ ਨਹੀਂ ਮੇਰਾ ਪਿਓ ਮੰਨਾਂਦਾ ਸੀ ਪੂਰਨ ਮਾਸੀ ਦਾਦਾ ਮੰਨਾਂਦਾ ਸੀ ਪਰਦਾਦਾ ਮੰਨਾਂਦਾ ਸੀ ਤੇ ਜੇ ਇਸ ਢੰਗ ਨਾਲ ਅਗਰ ਚਲੇ ਜਾਈਏ ਨਾ ਤੇ ਜਿੱਥੋਂ ਮਨੁੱਖੀ ਦੁਨੀਆ ਚਲੀਏ ਪਹਿਲੇ ਜੰਗਲਾਂ ਚ ਰਹਿੰਦੇ ਸਨ ਨੰਗੇ ਰਹਿੰਦੇ ਸਨ ਤੋਂ ਨੰਗਾ ਹੀ ਰਹੀਏ ਫਿਰ ਗਲ ਮੁਕਾਓ ਉਹ ਦਰਖਤਾਂ ਥੱਲੇ ਹੀ ਰਹਿੰਦੇ ਸਨ ਉਹ ਪਹਾੜਾਂ ਦੀਆਂ ਕੰਧਰਾਂ ਦੇ ਚ ਰਹਿੰਦੇ ਸਨ ਸਾਡੇ ਪਿਤਾ ਪਿਤਾ ਮੇ ਬਿਲਕੁਲ ਪਿੱਛੇ ਚਲੇ ਜਾਓ ਆਦੀ مخلوਕ ਕੀ ਸੀ ਜੇ ਪੁਰਾਣੇ ਦੀ ਨਕਲ ਕਰਨੀ ਹੈ ਨਹੀਂ ਵਕਤ ਦੀ ਵਿਚਾਰ ਕਰਨੀ ਹੈ ਵਕਤ ਵਿਚਾਰੇ ਸੁਬੰਦਾ ਹੋਏ ਤਾਂ ਸਾਹਿਬ ਕਹਿੰਦੇ ਨੇ ਝੂਠ ਨਾ ਚੰਦ ਸੂਰਜ ਕੀ ਭੇਦੀ ਸੰਗਰਾਦ ਮਨਾਣ ਨਾਲ ਪੁਨਿਆ ਮਨਾਣ ਨਾਲ ਮਸਿਆ ਮਨਾਣ ਨਾਲ ਚੰਦਰ ਗ੍ਰਹਿਣ ਮਨਾਣ ਨਾਲ ਸੂਰਜ ਗ੍ਰਹਿਣ ਮਨਾਣ ਨਾਲ ਮਨ ਦੀ ਝੂਠ ਨਹੀਂ ਲੈਂਦੀ ਚ ਕੁਛ ਵੀ ਕਰ ਲੋ ਝੂਠ ਨਾ ਅੰਨੇ ਝੂਠ ਨਾ ਨਾਏ ਅੰਨ ਦਾ দান ਕਰਨ ਨਾਲ ਵੀ ਮਨ ਦੀ ਝੂਠ ਨਹੀਂ ਲੈਂਦੀ ਔਰ ਇਸ਼ਨਾਨ ਕਰਨ ਨਾਲ ਵੀ ਮਨ ਦੀ ਝੂਠ ਨਹੀਂ ਲੈਂਦੀ ਝੂਠ ਨਾ ਅੰਨੇ ਝੂਠ ਨਾ ਨਾਏ ਝੂਠ ਨਾ ਮੇਵਰੀਏ ਸਭ ਥਾਈ ਇਸਲਾਮ ਦੇ ਚ ਬਰਖਾ ਦਾ ਦੇਵਤਾ ਮੰਨਦੇ ਨੇ ਵਾਜਾ ਖਿਜਰ ਤੇ ਹਿੰਦੂ ਧਰਮ ਦੇ ਚ ਮੰਨਦੇ ਨੇ ਇੰਦਰ ਤੇ ਇੰਦਰ ਦੀ ਬਕਾਇਦਾ ਪੂਜਾ ਹੁੰਦੀ ਹੈ ਜਿਸ ਸਾਲ ਹਿੰਦੁਸਤਾਨ ਦੇ ਵਿੱਚ ਬਾਰਿਸ਼ਾਂ ਲੇਟ ਹੋ ਜਾਣ ਤਾਂ ਲੋਕੀ ਉੱਥੇ ਇੰਦਰ ਦੀ ਪੂਜਾ ਕਰਦੇ ਨੇ ਯੱਗ ਕਰਦੇ ਨੇ ਹਵਨ ਕਰਦੇ ਨੇ ਬਈਂਦਰ ਦੇਵਤੇ ਨੂੰ ਪ੍ਰਸੰਨ ਕਰੀਏ ਤੇ ਵਰਖਾ ਹੋਵੇ ਨਹੀਂ ਪਵੇ ਤੇ ਸਾਬ ਕਹਿੰਦੇ ਨੇ ਬਰਖਾ ਦਾ ਦੇਵਤਾ ਹੈ ਬਦਲਾਂ ਦੀ ਪੂਜਾ ਕਰਨ ਨਾਲ ਕੋਈ ਮਨ ਦੀ ਝੂਠ ਲੈ ਜਾਣੀ ਝੂਠ ਨਾ ਮੇ ਵਰੀਏ ਸਭ ਤਾਂ ਝੂਠ ਨਾ ਧਰਤੀ ਝੂਠ ਨਾ ਪਾਣੀ ਇੱਕ ਹੋਰ ਤਰੀਕਾ ਅਪਣਾਇਆ ਜਾਂਦਾ ਹੈ ਧਰਤੀ ਦੇ ਵਿੱਚ ਗੁਫਾ ਬਣਾ ਕੇ ਪੋਰਾ ਬਣਾ ਕੇ ਧਰਤੀ ਦੇ ਵਿੱਚ ਰਹਿਣਾ ਪੋਰਿਆਂ ਦੇ ਵਿੱਚ ਰਹਿਣਾ ਤੇ ਨਕਲ ਕੁਝ ਸਾਡੇ ਵੀ ਗੁਰਮਤ ਦੇ ਸਾਧੂਆਂ ਨੇ ਵੀ ਕਰ ਲਈ ਤੇ ਮੈਂ ਫਿਰ ਅਰਸ਼ ਕਰਾਂ ਜਿਹੜੀ ਜਿਹੜੀ ਰਸਮੋ ਰਿਵਾਜ ਕਰਿਆ ਗੁਰਬਾਣੀ ਤੇ ਪੂਰੀ ਨਹੀਂ ਉਤਰਦੀ ਬਸ ਮਨਮਤ ਹੈ ਕਿਉਂਕਿ ਗੁਰਨਾਮਿਕ ਨੇ ਅਗੰਮੀ ਖੋਜ ਸਾਡੇ ਸਾਹਮਣੇ ਵਕਤ ਦੇ ਮੁਤਾਬਕ ਰੱਖੀ ਹੈ ਔਰ ਅਜੋਕੇ ਯੁੱਗ ਦੇ ਮਾਲਕ ਨੇ ਆਪ ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ ਸ੍ਰੀ ਗੁਰੂ ਰਾਜ ਅਵਚਲ ਅਟਲ ਆਦ ਪੁਰਖ ਫਰਮਾਇ ਇਸ ਯੁੱਗ ਦੇ ਰਖਵਾਲੇ ਇਸ ਯੁੱਗ ਦੇ ਚ ਜ਼ਿੰਮੇਵਾਰੀ ਅਕਾਲ ਪੁਰਖ ਨਾਲ ਜੋੜਨ ਦੀ ਇਹ ਗੁਰਮਤਿ ਹੈ ਗੁਰਬਾਣੀ ਦੀ ਤਹਿਰਾਮ ਦੇ ਚ ਇੱਕ ਮੁਸਲਮਾਨ ਗੁਰਬਾਣੀ ਦੇ ਵਿਚਾਰ ਤੇ ਕੀਰਤਨ ਤੋਂ ਇਤਨਾ ਪ੍ਰਭਾਵਿਤ ਹੋਇਆ ਤੇ ਗੁਰਬਾਣੀ ਦੇ ਕੁਝ ਅਰਥ ਉਹਨਾਂ ਨੂੰ ਸਰਦਾਰ ਮੱਖਣ ਸਿੰਘ ਉਹਨਾਂ ਨੇ ਦੱਸੇ ਜੋ ਉੱਥੇ ਗੁਰਦੁਆਰੇ ਦੀ ਸੇਵਾ ਕਰਦੇ ਨੇ ਤੇ ਉਹ ਅੱਜ ਮੁਸਲਮਾਨ ਸਮਾਦੀ ਦੇ ਚਲਾ ਜਾਂਦਾ ਤੇ ਸਮਾਦੀ ਦੇ ਚ ਉਹ ਜੋ ਉਸ ਨੂੰ ਝਲਕਾਰੇ ਪੈ ਉਹ ਕਹਿੰਦਾ ਉਹਦੇ ਆਪਣੇ ਅਲਫਾਜ਼ ਤੇ ਅਜੋਕੇ ਯੁੱਗ ਦਾ ਮਾਲਕ ਗੁਰੂ ਨਾਨਕ ਇਸ ਯੁੱਗ ਦੇ ਵਿੱਚ ਅਕਾਲ ਪੁਰਖ ਨਾਲ ਜੁੜਨ ਦਾ ਸੁਖੈਨ ਤਰੀਕਾ ਗੁਰੂ ਨਾਨਕ ਦੀ ਬਾਣੀ ਗੁਰੂ ਨਾਨਕ ਦਾ ਦਿੱਤਾ ਹੋਇਆ ਮੰਤਰ ਉਹਨਾਂ ਦੀ ਜਪ ਸਾਧਨ ਤੂੰ ਧਰਤੀ ਦੇ ਵਿੱਚ ਭੋਰਾ ਬਣਾ ਕੇ ਬੈਠ ਜਾਣਾ ਸਾਬ ਕਹਿੰਦੇ ਨੇ ਇਹਦੇ ਨਾਲ ਵੀ ਮਨ ਦੀ ਝੂਠ ਨਹੀਂ ਲੈਂਦੀ ਕਿ ਬਾਬੇ ਭੋਰੇ ਚ ਚਲੇਗਾ ਤੇ ਬਾਬੇ ਕੋਈ ਕੀੜੇ ਮਕੋੜੇ ਨੇ ਕੋਈ ਸੱਪੇ ਭੋਰੇ ਚ ਚਲੇਗਾ ਭੋਰੇ ਚ ਕਿਉਂ ਜਾ ਮਨੁੱਖਾ ਦਿਲ ਦਿਮਾਗ ਦਿੱਤਾ ਹੈ ਰੱਬ ਨੇ ਤੇ ਫਿਰ ਕਰਦੇ ਨੇ ਜਲ ਧਾਰਾ ਕਿਸੇ ਡੂੰਘੇ ਪਾਣੀ ਦੇ ਵਿੱਚ ਗਰਦਨ ਜਿਤਨਾ ਡੂੰਘਾ ਪਾਣੀ ਉੱਥੇ ਖੜੇ ਹੋ ਕੇ ਮੰਤਰਾਂ ਦਾ ਜਾਪ ਕਰਨਾ ਪਾਣੀ ਦੇ ਵਿੱਚ ਉਹਨੂੰ ਕਹਿੰਦੇ ਨੇ ਜਲਧਾਰ ਸਾਬ ਕਹਿੰਦੇ ਨੇ ਇਸ ਤਰ੍ਹਾਂ ਦਾ ਜਲਧਾਰਾ ਕਰਨ ਨਾਲ ਵੀ ਮਨ ਦੀ ਝੂਠ ਨਹੀਂ ਲੈਂਦੀ ਝੂਠ ਨਾ ਅੰਨੇ ਝੂਠ ਨਾ ਨਾਏ ਝੂਠ ਨਾ ਮੀਵਰੀਏ ਸਭ ਥਾਂ ਝੂਠ ਨਾ ਧਰਤੇ ਝੂਠ ਨਾ ਪਾਣੀ ਝੂਠ ਨਾ ਪਾਉਣੇ ਮਾਏ ਸਮਾਣੀ ਪ੍ਰਾਣ ਆਯਮ ਕਰ ਲੈਣਾ ਸਵਾਸਾਂ ਨੂੰ ਰੋਕ ਲੈਣਾ ਦੇ ਦੇ ਨਾਲ ਵੀ ਝੂਠ ਨਹੀਂ ਲੈਂਦੇ ਵਰਤਰੀ ਨੇ ਪ੍ਰਾਣ ਰੋਕ ਲੈ ਸਨ ਸ્વાસ ਰੋਕ ਲੈ ਸਨ ਉਮਰ ਇਤਨੀ ਲੰਬੀ ਕਰ ਲਈ ਸੀ ਕਿ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਕਤ ਵੀ ਸੀ ਸਿਰਫ ਸ્વાસ ਰੋਕ ਕੇ ਆਪਣੀ ਉਮਰ ਲੰਬੀ ਕਰ ਲਈ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੁਝ ਸ਼ਬਦ ਸਿਰਫ ਵਰਤਰੀ ਪ੍ਰਤੀ ਉਚਾਰਨ ਕੀਤੇ ਨੇ ਜਿਹੜੇ ਗੁਰਗੰਨ ਸਾਹਿਬ ਦੇ ਦਰਜ ਨੇ ਸਿਫਤੀ ਰਤਾ ਸਦਾ ਬੈਰਾਗੀ ਜੂਵੇ ਜਨਮ ਨਹਾਰੇ ਕਹ ਨਾਨਕ ਸੁਣ ਭਰਤਰ ਜੋਗੀ ਖੀਵਾ ਅੰਮ੍ਰਿਤ ਧਾਰੇ ਜਲ ਤੇ ਉਪਜੇ ਜਨ ਤੇ ਦੂਰ ਜਲ ਨੇ ਜੋਤ ਰਿਆ ਭਰਪੂਰ ਸੁਣ ਭਰਤਰ ਨਾਨਕ ਕਹੇ ਵਿਚਾਰ ਨਿਰਮਲ ਨਾਮ ਮੇਰਾ ਆਧਾਰ ਐ ਭਰਤਰੀ ਕਿਹੜੇ ਚੱਕਰਾਂ ਚ ਪੈ ਗਏ ਆ ਪ੍ਰਾਣਾ ਯਮ ਦੇ ਚੱਕਰਾਂ ਚ ਸੰਸਾਰ ਦੇ ਚ ਇੰਜ ਰਹਿ ਜਿਵੇਂ ਪਾਣੀ ਦੇ ਚ ਕਮਲ ਦਾ ਫੁੱਲ ਤੈਨੂੰ ਛੱਡ ਕੇ ਭਜਣ ਦੀ ਕੀ ਲੋੜ ਪੈ ਗਈ ਖੈਰ ਮੁਖਤਸਰ ਅਸ ਕਰੀਏ ਤੋ ਫਿਰ ਹੁਣ ਕਿਸ ਤਰ੍ਹਾਂ ਨਿਰਮਲ ਹੋਈਏ ਜਿਹੜੇ ਸਾਧਨ ਅੱਜ ਤੱਕ ਅਪਣਾਏ ਗਏ ਉਹਦੇ ਨਾਲ ਤੇ ਗੁਰੂਦੇਵ ਸਹਿਮਤ ਨਹੀਂ ਫਿਰ ਨਿਰਮਲ ਕਿਵੇਂ ਹੋਈਏ ਤੋ ਪਾਤਸ਼ਾਹ ਦਾ ਹੋਰ ਸ਼ਬਦ ਸਰਵਨ ਕਰੋ ਸਾਇਦ ਕੈਨ ਨਾਨਕ ਚੁੱਲੀਆਂ ਸੁਚੀਆਂ ਜੇ ਬਰ ਜਾਣੇ ਕੋਏ ਸੁਰਤੇ ਚੁਲੀ ਗਿਆਨ ਕੀ ਜੋਗੀ ਕਾਜਤ ਹੋਏ ब्राह्मण चुली संतोष की गृहिका सददान राजे चुली न्याव की पड्या सच ध्यान पानी चित न धो पई मुख पीते तख जाय पानी पिता है जगत का फिर पानी सब खाए साहिब कहंदे ने ए पानी नाल हृदय शुद्ध नहीं होणा पानी चित न धो पई पानी दे च समर्थाई कोई नहीं ताकत ही नहीं है कि किसी दे हृदय नु साफ कर देवे ਨਾਣੇ ਕੁਚਲੀਆਂ ਸੁਚੀਆਂ ਜੇ ਭਰ ਜਾਣੇ ਕੋਏ ਸੁਰਤੇ ਚੁਲੇ ਗਿਆਨ ਕੀ ਜੋਗੀ ਕਾਜਤ ਹੋਏ ਸਾਬ ਕਹਿੰਦੇ ਨੇ ਜਿਹੜਾ ਵਿਚਾਰਕ ਹੈ ਦਾਰਸ਼ਨਿਕ ਹੈ ਫਲਸਫਰ ਹੈ ਕਿਵੇਂ ਪਵਿੱਤਰ ਹੋਵੇਗਾ ਰੱਬ ਦੇ ਗਿਆਨ ਉਦੇ ਕੁਲ ਪ੍ਰਕਿਰਤੀ ਦਾ ਗਿਆਨ ਹੋਵੇ ਸਮਾਜ ਦਾ ਗਿਆਨ ਹੋਵੇ ਨੀਤੀ ਦਾ ਗਿਆਨ ਹੋਵੇ ਮਨ ਦਾ ਗਿਆਨ ਹੋਵੇ ਸਰੀਰ ਦਾ ਗਿਆਨ ਹੋਵੇ ਜੜੀ ਬੂਟੀਆਂ ਦਾ ਗਿਆਨ ਹੋਵੇ ਸੰਗੀਤ ਦਾ ਗਿਆਨ ਹੋਵੇ ਤੇ ਹਰ ਤਰ੍ਹਾਂ ਦੀ ਕਲਾ ਦਾ ਗਿਆਨ ਹੋਵੇ ਵਿਚਾਰਕ ਹੈ ਦਾਰਸ਼ਨਿਕ ਹੈ ਕਲਾਕਾਰ ਹੈ ਪਰ ਜਿਤਨੇ ਚਿਰ ਤੱਕ ਰੱਬ ਦਾ ਗਿਆਨ ਨਹੀਂ ਪਵਿੱਤਰ ਨਹੀਂ ਹੋਵੇਗਾ ਇਹ ਗਿਆਨੀ ਵੀ ਅਪਵਿੱਤਰ ਰਹੇਗਾ ਸੁਰਤੇ ਚੁਲੀ ਗਿਆਨ ਕੀ ਜੋਗੀ ਕਾ ਜਤ ਹੋਏ ਤੇ ਜੋਗੀ ਕਿਵੇਂ ਪਵਿੱਤਰ ਹੋਵੇਗਾ ਕਾਰਬਾਰ त्यागण नाल कारघर भिक्षा ਮੰਗਣ नाल ਕਤਈ ਨਹੀਂ ਖੁਦ ਰੋਂਦਾ ਹੋਇਆ ਸੀ ਬਰਤਰੀ ਵੇਖਦੇ ਪਿਆ ਵੈਰਾਗ ਸਤਕ ਦੇ ਵਿੱਚ ਉਸ ਦਾ ਇੱਕ ਸਵਈ ਹੈ ਬੁੱਢਾ ਹੋ ਗਿਆ ਸਾਧਨਾ ਕਰਦਿਆਂ ਕਰਦਿਆਂ ਤੇ ਮਿਲਿਆ ਕੁਛ ਨਹੀਂ ਤੇ ਇਤਨੀ ਗੱਲ ਤੇ ਕਬੂਲ ਕਰਨੀ ਪਵੇਗੀ ਕਿ ਉਹਨੇ ਸਚਾਈ ਬਿਆਨ ਕਰ ਦਿੱਤੀ ਛੁਪਾਇਆ ਨਹੀਂ ਅਜੋਕੇ ਸਾਧੂ ਸੰਤਾਂ ਦੀ ਤਰ੍ਹਾਂ ਕੁਝ ਛੁਪਾਇਆ ਨਹੀਂ ਬੇਸੀ ਸੰਤ ਹਾਂ ਮਾਨਤਾ ਬ੍ਰਮ ਗੈਨੀਆ ਇਸ ਤਰ੍ਹਾਂ ਦਾ ਫੋਕਾ ਨਾਰਾ ਉਸਨੇ ਨਹੀਂ ਲਾਇਆ ਆਪਣੀ ਕਮਜ਼ੋਰੀ ਉਸਨੇ ਕਬੂਲ ਲੀਏ ਉਹ ਕਹਿੰਦਾ ਹੈ ਜਾਂਚ ਜਾਂਚ ਕੇ ਆਹਾਰ ਨਾਹੀਂ ਸੋਪੇ ਸਵਾਦ ਵਾਰ ਲਾਭ ਹੋਤ ਇੱਕ ਵਾਰ ਭੂਖ ਤਾਪ ਕੋ ਅਵਾਰ ਕਹਿੰਦਾ ਗੋਰਖ ਦੇ ਕਹੇ ਮੁਤਾਬਕ ਘਰ ਘਰ ਦੇ ਚੋਂ ਮੰਗ ਕੇ ਮਧੂਖੜੀ ਲਿਆਨਾ ਤੇ ਉਹ ਮੈਂ ਭੁੱਖ ਦੇ ਤਾਪ ਨੂੰ ਮਿਟਾਣ ਲਈ ਇੱਕ ਟਾਈਮ ਖਾਣਾ ਇੱਕ ਵਕਤ ਖਾਣਾ ਭੂਮ ਸੈਨ ਬੇ ਬਨੋਂ ਨਾ ਸਾਤ ਸੈਨ ਕੋ ਗਿਨੋ ਸਰੀਰ ਮਾਤਰ ਕੋਖ ਨਾ ਜੋ ਬਨੋ ਸੁਬੇ ਦਿਵਾਰ ਗੋਰਖ ਦੀ ਦਸੀ ਹੋਈ ਮਰਿਆਦਾ ਦੇ ਮੁਤਾਬਕ ਨੀਂਦ ਆਉਂਦੀ ਏ ਤੇ ਪੁੰਝੇ ਸੋਹਰੇ ਨਾ ਨਾ ਥੱਲੇ ਕੁਝ ਵਿਛਾਣ ਨੂੰ ਨਾ ਉੱਪਰ ਕੁਝ ਲੈਣ ਨੂੰ ਹੋਰ ਸਾਧਨਾ ਕਰਦਿਆਂ ਕਰਦਿਆਂ ਬੁੱਢਾ ਹੋ ਗਿਆ ਜੋ ਬੰਢ ਢਲ ਗਿਆ ਵਾਲ ਚਿੱਟੇ ਹੋ ਗਏ ਗੋਰਖ ਦੇ ਦਸੇ ਹੋਏ ਨਿਯਮ ਦੇ ਮੁਤਾਬਕ ਖੀਨ ਚੀਰ ਗੋਦਰੀ ਅਨੇਕ ਲੀਰ ਸੌਂ ਕਰੀ ਕਰੀ ਉਜਾਰ ਝਾਉਂ ਪਰੇ ਅਧੈਨ ਗ੍ਰੰਥ ਵਾਰ ਵਾਰ ਕਹਿੰਦਾ ਬਿਆਬਾਨ ਜੰਗਲ ਉਜਾੜ ਦੇ ਚ ਮੈਂ ਝੁੱਗੀ ਬਣਾਈ ਏ ਜਿੱਥੇ ਕੋਈ ਬੰਦੇ ਨਾ ਪਹੁੰਚੇ ਮਨੁੱਖ ਪਹੁੰਚ ਨਹੀਂ ਨਾ ਇਹ ਅਨੇਕਾਂ ਤਰ੍ਹਾਂ ਦੀਆਂ ਲੀਰਾਂ ਇਕੱਠੀਆਂ ਕਰਕੇ ਮੈਂ ਗੋਦੜੀ ਬਣਾਈਏ ਕਿਉਂਕਿ ਗੋਰਖ ਨੇ ਕਿਹਾ ਇੱਕ ਰੰਗ ਦਾ ਤੇ ਇੱਕ ਕਪੜੇ ਦਾ ਚੋਲਾ ਨਹੀਂ ਬਣਾਉਣਾ ਲੀਰਾਂ ਇਕੱਠੀਆਂ ਕਰਕੇ ਬਣਾਉਣਾ ਹੈ ਤਾਂ ਮੈਂ ਬਣਾਇਆ ਥੇਨ ਚੇਰ ਗੋਦਰੀ ਅਨੇਕ ਲੀਰ ਸੌਂ ਕਰੀ ਕਰੀ ਉਜਾਰ ਝਾਉਂ ਪਰੇ ਅਦੈਨ ਗ੍ਰੰਥ ਵਾਰ-ਵਾਰ ਸਮਾਂ ਕਿਵੇਂ ਪਾਸ ਕਰਦਾ ਕਹਿੰਦਾ ਪੜੇ ਹੋਏ ਗ੍ਰੰਥਾਂ ਨੂੰ ਮੜ-ਮੜ ਕੇ ਪੜਦਾ ਰਹਿਣਾ ਪੜੇ ਹੋਏ ਧਾਰਮਿਕ ਗ੍ਰੰਥ ਸਾਰਾ ਦਿਨ ਪੜਦਾ ਰਹਿਣਾ ਤੇ ਜਪ ਕਰਦਾ ਰਹਿਣਾ ਇਸ ਤਰ੍ਹਾਂ ਮੈਂ ਆਪਣਾ ਸਮਾਂ ਪਾਸ ਕਰਦਾ ਖੀਨ ਚੀਰ ਗੋਦਰੀ ਅਨੇਕ ਲੀਰ ਸੌਂ ਕਰੀ ਕਰੀ ਉਜਾਰ ਝਾਉ ਪਰੇ ਅਧੈਨ ਗ੍ਰੰਥ ਵਾਰ-ਵਾਰ ਹਾਏ ਹਾਏ ਭੋਗ ਚਹੇ ਨਾਹੇ ਮੌਤ ਜੇ ਅਜੇ ਮੋਰ ਚਿਤ ਬੈਲ ਕੇ ਸਵਾਰ ਬੈਲ ਕੋ ਸਵਾਰ ਐ ਬੈਲ ਦੀ ਅਸਵਾਰੀ ਕਰਨ ਵਾਲੇ ਸ਼ਿਵ ਜੀ ਮੇਰਾ ਮਨ ਰੂਪੀ ਬੈਲ ਤੇ ਅਜੇ ਵੀ ਕਾਬੂ ਚ ਕੋਈ ਨਹੀਂ ਇਹ ਤੇ ਬੇਕਾਬੂ ਐਨਾ ਕੁਛ ਮੈਂ ਕਹਿ ਤਾ ਤੇ ਤ੍ਰਿਸ਼ਨਾ ਤਿਉਂ ਦੀ ਤਿਉਂ ਮੌਜੂਦ ਸਭ ਕੁਛ ਮੌਜੂਦ ਗਲ ਤੇ ਕੁਛ ਵੀ ਨਹੀਂ ਬਾਰੇ ਬਾਹਰ ਦੇ ਸਾਰੇ ਸਾਧ ਜੋਗੀ ਕਾ ਜਤ ਹੋਏ ਤੇ ਜਤ ਕੇ ਨੂੰ ਕਹਿੰਦੇ ਨੇ ਮਨ ਦੇ ਚ ਗਲਤ ਫੁਰਨੇ ਨਾ ਆਵਨ ਅੱਖਾਂ ਗਲਤ ਵੇਖਣ ਨਾ ਰਸਨਾ ਗਲਤ ਬੋਲੇ ਨਾ ਕੰਨ ਗਲਤ ਸੁਣਨ ਨਾ ਔਰ ਸਰੀਰ ਗਲਤ ਸਪਰਸ਼ ਨਾ ਕਰੇ ਇਹ ਜਤ ਹੈ ਜੋ ਗਲਤ ਦੇਖ ਰਿਹਾ ਜਤੀ ਨਹੀਂ ਜੋ ਗਲਤ ਬੋਲ ਰਿਹਾ ਜਤੀ ਨਹੀਂ ਜੋ ਗਲਤ ਸੋਚ ਰਿਹਾ ਜਤੀ ਨਹੀਂ ਜੋ ਗਲਤ ਸੁਣ ਰਿਹਾ ਜਤੀ ਨਹੀਂ ਤੇ ਸਾਇਬ ਕਰਨ ਚ ਕਿਤਨਾ ਹੀ ਵੱਡਾ ਜੋਗੀ ਕਿਉਂ ਨਾ ਹੋਵੇ ਜਤ ਤੋਂ ਬਿਨਾ ਪਵਿੱਤਰ ਨਹੀਂ ਹੋਵੇਗਾ ਜੋ ਵੀ ਕਾ ਜਤ ਹੋਏ